ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਆ ਗੁਰਜੋਤ, ਆ ਕਰੇਲੇ ਕਿੰਨਾਂ ਦੇ ਆ ਛੋਟੇ ਛੋਟੇ? ਤੁਹਾਡੇ ਆ? ਦਿਖਾਓ ਹਾਂ ਭਲਾ ਕਿੰਨੇ ਕਰੇਲੇ, ਗਿਣੋ। ਦੋਨੋਂ ਜਾਣੇ ਗਿਣ ਸਕਦੇ? ਕਾਊਂਟ ਕਰੋ। ਨਹੀਂ, ਚੁੱਕੋ ਵੇਲ ਤਾਂ ਚੱਕ ਕੇ ਦੇਖੋ ਕਿੰਨੇ ਕਰੇਲੇ। ਛੱਡ, ਘੁੱਟ ਕੇ ਨਹੀਂ ਫੜਨੀ ਪਾਗਲੋ। ਆ ਦੇਖੋ ਓਏ, ਕਰੇਲੇ ਕਿੰਨੇ ਸਾਰੇ ਲੱਗੇ। ਗਿਣੀ ਗੁਰਜੋਤ, ਗਿਣੋ।
1, 2, 3, 4, 5, 6, 7, 8, 9, 10, 11.
11, ਅੱਗੇ ਇੱਧਰ।
13, 13, 14, 15.
13, 14. 15, ਉਹ ਅੱਗੇ ਵੀ, ਇੱਧਰ ਵੀ ਉਹ।
17,
ਹੋਏ ਛੋਟੀ ਜਿਹੀ, ਦੇਖੋ ਵੇਲ ਛੋਟੀ ਜਿਹੀ ਤੇ ਕਿੰਨੇ ਕਰੇਲੇ ਲੱਗੇ ਆ। ਤੇ ਘਰ ਦੇ ਵਿੱਚ ਵੇਲ ਕਿੱਡੀ ਚੜ੍ਹਾ ਲਓ ਤੇ ਕਰੇਲੇ ਹੀ ਨਹੀਂ ਲੱਗਦੇ ਉਹਨਾਂ ਨੂੰ ਨਾ। ਕਿੰਨੇ ਪਿਆਰੇ ਲੱਗਣ ਡਏ ਹਨਾ। ਇਹ ਲਾਏ ਪਹਿਲਾਂ ਕਿ ਨਹੀਂ ਤੁਸੀਂ?
ਪਹਿਲਾਂ ਹੀ ਲਾਏ ਸੀ, ਪਾਪਾ ਨੇ ਲਾਏ ਜਦੋਂ ਡੈਡੀ ਵੀ ਹੁੰਦੇ ਸੀ।
ਅੱਛਾ, ਨਹੀਂ ਮਤਲਬ ਉਤਾਰ ਕੇ ਧਰੇ ਆ ਕਿ ਨਹੀਂ ਪਹਿਲਾਂ?
ਇੱਕ ਵਾਰੀ ਧਰੇ।
ਤੇ ਹੁਣ ਫੇਰ ਧਰਨ ਵਾਲੇ ਹੋ ਗਏ ਆ ਨਾ। ਅਗਲੇ ਪਾਸੇ ਵੀ ਲੱਗੇ ਹੋਣੇ ਆ।
ਬਾਹਰ ਵੀ ਲੱਗੇ ਆ।
ਬਾਹਰ ਵੀ ਲੱਗੇ ਆ। ਭਿੰਡੀਆਂ, ਆਹ ਭਿੰਡੀਆਂ ਕਿਹਦੀਆਂ ਆਪਣੀਆਂ? ਇਹ ਭਿੰਡੀਆਂ ਚਾਚੇ ਕੀਆਂ ਨਾ ਭਿੰਡੀਆਂ। ਹਾਏ ਵੀ ਕਿੰਨੀਆਂ ਸੋਹਣੀਆਂ ਲੱਗੀਆਂ ਇਹ ਵੀ। ਅੱਛਾ, ਉਹ ਕੱਦੂ ਵੀ ਆ। ਕੱਦੂ ਲੱਗਾ ਕੋਈ ਕਿ ਨਹੀਂ?
ਕੱਦੂ ਤਾਂ ਨਹੀਂ ਲੱਗੇ ਅਜੇ।
ਕੱਦੂ ਨਹੀਂ ਗੇ ਲੱਗੇ, ਹਾਂ ਸਹੀ ਆ। ਉਹ ਵੇਲਾਂ ਬੀਜੀਆਂ ਉਹਨਾਂ ਨੇ। ਆ ਵੀ ਭਿੰਡੀਆਂ ਕਿਉਂ ਨਹੀਂ ਤੋੜੀਆਂ ਉਹਨਾਂ ਨੇ? ਕਿੰਨੀਆਂ ਤੋੜਨ ਵਾਲੀਆਂ ਹੋਈਆਂ।
ਅਸੀਂ ਵੀ ਤੋੜ ਦਿੰਦੇ ਆ।
ਤੁਸੀਂ ਵੀ ਮਤਲਬ ਤੋੜ ਲੈਂਦੇ ਤੇ ਉਹ ਵੀ, ਦੋਨੋਂ ਘਰ ਹੀ ਆ। ਤੇ ਪੱਠੇ ਆ ਨਾ, ਤੇ ਆਹ ਗੁਰਦੁਆਰਾ ਸਾਹਿਬ ਆ ਇੱਧਰਲੀ ਸਾਈਡ।
ਹਰਿਆਲੀ ਹਰਿਆਲੀ ਹੋ ਗਈ।
ਹਰਿਆਲੀ ਚ, ਹਰਿਆਲੀ ਚ ਘੁੰਮਦੇ ਜੇ, ਸੈਰ ਕਰਦੇ ਕਿ ਨਹੀਂ? ਹੈਂ ਗੁਰਜੋਤ, ਪਪੀਤੇ ਲੱਗਦੇ ਨਾ? ਉਹ ਵੇ ਪਪੀਤੇ। ਨਹੀਂ, ਉਹ ਵਾਲੇ ਪਪੀਤੇ ਨੂੰ ਲੱਗਾ ਇੱਕ ਪੱਕਿਆ ਨਾ। ਆ ਵੇਖੀਏ। ਤੇ ਆ ਹਲਦੀ ਇਸ ਵਾਰੀ ਥੋੜ੍ਹੀ ਜਿਹੀ ਲਾਈ ਆ। ਹਲਦੀ ਥੋੜ੍ਹੀ ਕਿਉਂ ਲੱਗੀ ਆ? ਆ ਹਲਦੀ ਆ। ਆਹੀ ਆ, ਇਹਨੂੰ ਹਲਦੀ ਕਹਿੰਦੇ ਆ। ਆ ਬੈਂਗਣਾਂ ਦੇ ਬੂਟੇ, ਉਹ ਵੀ ਬੈਂਗਣ ਲੱਗੇ ਆ ਵੈਸੇ ਛੋਟੇ ਛੋਟੇ, ਹਨਾ?
ਥੋੜੇ ਥੋੜੇ ਲੱਗੇ, ਪਹਿਲਾਂ ਤੋੜੇ ਸੀ।
ਮਾਸਟਰ ਜੀ ਦਾ ਕਰਕੇ ਨਾ ਜ਼ਿਆਦਾ ਸਬਜ਼ੀ ਵੀ ਨਹੀਂ ਲਗਾਈ, ਕਿਉਂਕਿ ਉੱਧਰ ਰਹੇ, ਧਿਆਨ ਉੱਧਰ ਸੀਗਾ। ਠੀਕ ਨਹੀਂ ਰਹੇ ਪਹਿਲਾਂ ਮਾਸਟਰ ਜੀ ਤੇ ਬਾਅਦ ਚ ਸਬਜ਼ੀ ਨਹੀਂ ਲਾਈ ਕਿਸੇ ਨੇ, ਜਿੰਨੀ ਕੁ ਹੈਗੀ ਬਸ ਉਹੀ ਦੁਬਾਰਾ ਹੋ ਗਈ, ਹੈ ਨਾ। ਉੱਠ ਜਾ ਦਿਲਰਾਜ, ਉੱਠ ਜਾ ਵਿੱਚੋਂ। ਆਈ ਹਲਦੀ ਖਰਾਬ ਹੋ ਜਾਣੀ, ਆ ਜਾਓ। ਉਹ ਆ ਵੇਖ ਲਓ ਬੱਚੇ ਕੀ ਕਰਦੇ ਜੇ। ਆਉਂਦੀਆਂ ਕਿ ਨਹੀਂ ਪਿੰਡ ਦੀਆਂ ਯਾਦਾਂ? ਐਦਾਂ ਅਸੀਂ ਵੀ ਕਰਦੇ ਹੁੰਦੇ ਸੀ। ਦਿਲਰਾਜ, ਡਿੱਗ ਨਾ ਜਾਇਓ ਬਈ, ਥੱਲੇ ਸਿਰ ਵੱਜਣਾ ਪਾਗਲੋ। ਗੁਰਜੋਤ ਨਾ ਕਰ, ਮੈਨੂੰ ਮੇਰੀਆਂ ਯਾਦਾਂ ਆਈ ਜਾਂਦੀਆਂ, ਮੈਂ ਵੀ ਬਚਪਨ ਚ ਐਵੇਂ ਕਰਦੀ। ਅਮਰੂਦ ਟੁੱਟ ਗਿਆ ਨਾ, ਪਾਪਾ ਨੇ ਮਾਰਨਾ ਈ। ਆ ਗਏ, ਆ ਗਏ ਤੁਹਾਡੇ ਪਾਪਾ। ਵੇਖੀਂ ਦਿਲਰਾਜ ਨੇ ਫੇਰ ਲੈ, ਡਰ ਨੀ ਗਾ ਆਉਂਦਾ ਗਧਿਓ।
ਆਹ ਪਿੰਡਾਂ ਦੇ ਨਮੂਨੇ ਜੇ। ਵਾਕਈ ਵੀ ਪਿੰਡ ਦੇ ਬੱਚੇ ਮਜ਼ਬੂਤ ਬਣ ਜਾਂਦੇ ਆ। ਐਵੇਂ ਲੋਕੀ ਸ਼ਹਿਰਾਂ ਨੂੰ ਭੱਜਦੇ, ਸ਼ਹਿਰ ਨੂੰ ਨਹੀਂ ਜਾਣਾ ਚਾਹੀਦਾ। ਇਹ ਅਮਰੂਦ ਹੈ ਜੀ, ਤੇ ਆਹ ਹੈਗਾ ਨਿੰਬੂ ਇੱਧਰ। ਅੱਗੇ ਚਲੋ ਆ ਜਾਓ ਦਿਲਰਾਜ, ਚੱਲੀਏ। ਅੱਗੇ ਹੈਗੇ ਜੀ ਪਪੀਤੇ।
ਮੱਝਾਂ ਵੇਖਣ ਚੱਲੀਏ।
ਉਹ ਮੱਝਾਂ ਬੈਠੀਆਂ ਜੇ ਦੂਰ, ਤੁਹਾਨੂੰ ਦਿਖਦੀਆਂ ਹੀ ਹੋਣੀਆਂ। ਮੱਝਾਂ ਨਹੀਂ, ਮਤਲਬ ਗਾਵਾਂ, ਗਾਂ। ਨਿੰਬੂ ਲੱਗੇ ਹੋਏ ਆ, ਪਪੀਤੇ ਆ।
ਮਿਰਚਾਂ ਵੀ ਬੜੀਆਂ ਲੱਗੀਆਂ।
ਪਪੀਤੇ ਦੇਖੋ ਕਿੰਨੇ ਸੋਹਣੇ ਪੱਕੇ।
ਮਿਰਚਾਂ ਵੀ ਬੜੀਆਂ।
ਚਲੋ ਜੀ, ਹਾਂ, ਮਿਰਚਾਂ ਦੇਖੋ। ਹਾਂ ਜੀ, ਹਾਂ ਜੀ। ਹਾਏ, ਮਿਰਚਾਂ ਵੇਖੋ ਕਿੰਨੀਆਂ ਪਿਆਰੀਆਂ। ਨਹੀਂ, ਮੈਂ ਦੇਖਿਓ ਮਿਰਚਾਂ। ਚਲੋ, ਆਹ ਵੇਖੋ, ਪੁਰਾਣੀ ਯਾਦ ਤੇ ਸਭ ਤੋਂ ਜ਼ਿਆਦਾ ਆਹ ਵਾਲੀ ਆ, ਜਦੋਂ ਆਪਾਂ ਕੀ ਨਲਕਾ ਗੇੜਦੇ ਹੁੰਦੇ ਸੀ। ਚਲੋ ਮੈਂ ਗੇੜਾਂ, ਲਿਆਓ, ਲਿਆਓ ਮੈਂ ਗੇੜਾਂ। ਦੇਖੋ, ਪੁਰਾਣੀਆਂ ਯਾਦਾਂ ਮੈਂ ਤਾਜ਼ਾ ਕਰਦੀ ਪਈ ਆਂ ਦੁਬਾਰਾ ਤੋਂ। ਓਕੇ, ਅਸੀਂ ਪਤਾ ਕੀ ਕਰਦੇ ਹੁੰਦੇ ਸੀ ਛੋਟੇ ਹੁੰਦੇ? ਇਹਦੇ ਅੱਗੇ ਹੱਥ ਦੇ ਕੇ, ਰੁਕ ਤੇ ਮੈਂ ਦੱਸਾਂ। ਅਸੀਂ ਇਹਦੇ ਅੱਗੇ, ਮੈਂ ਤੁਹਾਨੂੰ ਸ਼ਰਾਰਤ ਦੱਸਦੀ ਆਂ ਜਿਹੜੀ ਅਸੀਂ ਕਰਦੇ ਰਹੇ, ਪਤਾ ਕਿਹੜੀ ਸੀਗੀ? ਅਸੀਂ ਨਾ ਇਹਦੇ ਅੱਗੇ ਬੋਕੀ ਦੇ ਹੱਥ ਦਿੰਦੇ ਹੁੰਦੇ ਸੀਗੇ, ਛੱਡੀ, ਹੱਥ ਦੇ ਕੇ ਨਲਕਾ ਗੇੜ ਕੇ ਏਦਾਂ ਕਰਦੇ ਹੁੰਦੇ ਸੀ। ਹਨਾ, ਕਿੰਨਾ ਵਧੀਆ ਨਾ। ਚਲੋ, ਬਸ, ਬਸ, ਬਸ। ਘਰ ਦੇ ਕਹਿੰਦੇ ਹੁੰਦੇ ਸੀ, "ਏਦਾਂ ਨਾ ਕਰੋ, ਬੋਕੀ ਪਾੜ ਜਾਣੀ ਆ।" ਚਲੋ, ਤੁਹਾਡੀ ਵੀ ਲਓ ਜੀ, ਲਓ, ਗੇੜੋ, ਗੇੜੋ। ਉਧਰ ਪੰਪ ਵੀ ਲੱਗਾ ਆ, ਪਰ ਆਹ ਨਲਕਾ ਵੀ ਰੱਖਿਆ ਹੋਇਆ ਮਾਸਟਰ ਜੀ ਹੁਣਾਂ ਨੇ ਘਰੇ। ਬਸ ਕਰੋ, ਬਸ ਕਰੋ, ਚਾਅ ਚ ਫੇਰ ਨਹਾ ਲਿਆ ਆ। ਚਲੋ ਜੀ, ਮਿਲਦੇ ਤੁਹਾਨੂੰ ਫੇਰ ਕਿਸੇ ਨੈਕਸਟ ਵਲੌਗ।
ਵੱਡੇ ਵੱਡੇ ਮਿਲਦੇ।
ਹੈਗੇ ਨਿੰਬੂ ਲੱਗੇ ਹੋਏ ਇੱਥੇ? ਤੁਸੀਂ ਵਲੌਗ ਨਹੀਂ ਬੰਦ ਹੋਣ ਦਿੰਦੇ। ਆਹ ਦੇਖੋ ਜੀ, ਮੇਰੇ ਮਾਸੀ ਜੀ ਇੰਨੀ ਮਿਹਨਤ ਕਰਦੇ ਆ ਨਾ ਕਿ ਥੱਲੇ ਦੇਖੋ ਕਿੰਨਾ ਕਚਰਾ ਨਿਕਲਿਆ ਹੋਇਆ ਤੇ ਡੰਗਰਾਂ ਨੂੰ ਜਿਹੜੀ ਤੂੜੀ ਆ ਨਾ, ਛਾਣ ਕੇ ਪਾਉਂਦੇ ਆ ਮਾਸੀ ਜੀ। ਤੇ ਆਪ ਮਾਸੀ ਜੀ ਨੂੰ ਇੰਨੀ ਖਾਂਸੀ ਲੱਗ ਜਾਂਦੀ ਆ, ਉਹਦੀ ਪਰਵਾਹ ਨਹੀਂ ਗੀ, ਮੈਡੀਸਨ ਲੈ ਲੈਂਦੇ ਆ। ਬਸ ਉਹਨਾਂ ਨੂੰ ਛਾਣੇ ਤੋਂ ਬਿਨਾਂ ਤੂੜੀ ਨਹੀਂ ਪਾਉਣੀ ਕਿ ਸਾਡੇ ਡੰਗਰ ਨਾ ਬਿਮਾਰ ਹੋ ਜਾਣ, ਠੀਕ ਆ ਨਾ? ਕੌਣ ਤੋੜ ਦੋ ਹੁਣ ਇਹਨੂੰ, ਤੋੜ ਦੋ, ਠੀਕ ਹੈ। ਚਲ ਨਿੰਬੂ ਵੇਖੀਏ ਹੁਣ ਆਪਾਂ। ਗੁਰਜੋਤ, ਇਹ ਕੀ ਆ?
ਇਹ ਹੈਗੀ ਆ ਲੈਮਨ।
ਲੈਮਨ ਪਤਾ ਈ, ਗੁਰਜੋਤ ਪੜ੍ਹਨ ਜਾਂਦੀ ਆ। ਕਿੰਨੇ ਲੱਗੇ ਆ ਹਨਾ? ਇਹ ਪਿਛਲੇ ਸਾਲ ਜਦੋਂ ਮੈਂ ਵਲੌਗ ਬਣਾਇਆ ਨਾ, ਉਦੋਂ ਛੋਟੇ ਛੋਟੇ ਸੀਗੇ।
ਜਦੋਂ ਅਸੀਂ ਇੱਥੇ ਚੁਕੰਦਰਾਂ ਤੋੜੀਆਂ ਸੀ।
ਚੁਕੰਦਰ ਹੁੰਦੀ ਆ, ਬੀਟਰੂਟ ਹੁੰਦੀਆਂ। ਉਹ ਜਦੋਂ ਆਪਾਂ ਇੱਥੋਂ ਪੁੱਟੀਆਂ ਸੀ ਹਨਾ, ਤੇ ਉਦੋਂ ਛੋਟੇ ਛੋਟੇ ਸੀ ਨਾ, ਹੁਣ ਦੇਖ ਕਿੰਨੇ ਵੱਡੇ ਵੱਡੇ ਹੋ ਗਏ ਆ।
ਪਹਿਲੇ ਥੋੜੇ ਥੋੜੇ ਵੱਡੇ ਸੀ, ਤੋੜੇ ਵੀ ਸੀ।
ਓਕੇ, ਓਕੇ, ਹੁਣ ਵੱਡੇ ਹੋ ਗਏ। ਚਲੋ ਹੁਣ ਵਲੌਗ ਬੰਦ ਕਰ ਸਕਦੀ ਆ? ਹਾਂ, ਹੁਣ ਮੈਂ ਬੰਦ ਲੱਗੀ ਕਰਨ। ਆਹ ਮਾਸੀ ਜੀ ਦੀਆਂ ਗਾਵਾਂ ਨੇ ਜੀ ਦੋ। ਬਸ ਇਹਨਾਂ ਦੇ ਵੱਛੀਆਂ ਕਿੱਥੇ ਆ, ਬੱਚੇ ਇਹਨਾਂ ਦੇ?
ਵੱਛਾ ਤੇ ਮਰ ਗਿਆ।
ਅੱਛਾ, ਹੈ ਨੀ ਗਾ। ਓਹੋ, ਤੇ ਆਹ ਜ਼ਮੀਨ ਜੀ ਵਾਹੀ ਹੋਈ ਆ, ਹੁਣ ਪੱਠੇ ਪੁੱਠੇ ਬੀਜਣਗੇ ਮਾਸੀ ਜੀ ਹੁਣੀ। ਤੇ ਚਲੋ, ਮਿਲਦੇ ਆ ਕਿਸੇ ਨੈਕਸਟ ਵਲੌਗ ਨਾਲ ਤੁਹਾਨੂੰ। Thank you.